ਸੋ ਪਿਆਰ ਦਿਖਾਵਾਂਗੇ, ਭੈਣ ਭਾਈ ਦਾ ਪਿਆਰ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਪਰਿਵਾਰ ਵਿਖਾਵਾਂਗੇ। ਬੜਾ ਸਧਾਰਨ ਪਰਿਵਾਰ ਹੈ ਤੇ ਪਿਆਰ ਦਿਖਾਵਾਂਗੇ, ਭੈਣ ਭਾਈ ਦਾ ਪਿਆਰ ਦਿਖਾਵਾਂਗੇ। ਕਹਿੰਦੇ ਨੇ ਕਿ ਰੱਖੜੀ ਜਿਹੜੀ ਹੁੰਦੀ ਹੈ ਨਾ, ਰੱਖੜੀ ਭੈਣ ਬੰਨ੍ਹਦੀ ਏ ਆਪਣੇ ਭਰਾ ਦੇ ਗੁੱਟ ਦੇ ਉੱਤੇ ਉਹਦੀ ਲੰਬੀ ਉਮਰ ਵਾਸਤੇ, ਤੇ ਨਾਲ ਦੀ ਨਾਲ ਦੁਆਵਾਂ ਮੰਗਦੀ ਏ ਕਿ ਮੇਰੇ ਭਰਾ ਨੂੰ ਕਿਤੇ ਕੋਈ ਤੱਤੀ ਹਵਾ ਨਾ ਲੱਗੇ ਤਾਂ ਭਰਾ ਮੇਰਾ ਤੰਦਰੁਸਤ ਰਵੇ। ਪਰ ਇਹੋ ਜਿਹੀ ਤਸਵੀਰ ਦਿਖਾਵਾਂਗੇ, ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ ਕਿ ਭੈਣ ਆਪਣੇ ਭਰਾ ਨੂੰ ਸਾਂਭਦੀ ਏ, ਦਿਨ ਰਾਤ ਮਿਹਨਤ ਕਰਦੀ ਉਹਦੇ ਵਾਸਤੇ, ਤਾਂ ਆਪਣਾ ਆਪ ਜਿਹੜਾ ਏ ਸਾਰਾ ਆਪਣੇ ਭਰਾ ਦੇ ਉੱਤੇ ਲਾ ਦਿੱਤਾ ਉਹਨੇ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਉਮਰ ਕਿੰਨੀ ਹੈ? ਬੇਟੇ ਦੀ ਉਮਰ ਹੈ ਚੌਦਾਂ ਸਾਲ, ਤਾਂ ਬੇਟੀ ਦੀ ਉਮਰ ਕਿੰਨੀ ਹੈ? ਸਤਾਰਾਂ ਸਾਲ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਧਰਲੀ ਸਾਈਡ ਤੇ ਤੁਹਾਨੂੰ ਦਿਖਾ ਦਾਂਗੇ ਕਿ ਉਹਨਾਂ ਦੀ ਮਦਰ ਹੈ। ਤਾਂ ਆਪਾਂ ਗੱਲਬਾਤ ਵੀ ਕਰਾਂਗੇ ਕਦੋਂ ਤੋਂ ਉਹਨਾਂ ਨੂੰ ਇਹ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਤਾਂ ਕਿੱਦਾਂ ਦੇ ਹਾਲਾਤ ਨੇ ਘਰ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ, ਭੈਣ ਦੇ ਨਾਲ ਗੱਲ ਪਹਿਲਾਂ ਕਰਦੇ ਹਾਂ ਕਿਉਂਕਿ ਉਹ ਹੀ ਜ਼ਿਆਦਾ ਸਾਂਭਦੀ ਏ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭੈਣ ਜੀ, ਕੀ ਨਾਮ ਜੇ?
ਨਮਸਕਾਰ। ਨਿਹਾਰਿਕਾ।
ਨਿਹਾਰਿਕਾ ਜੀ, ਕਿੱਦਾਂ ਦੇਖਦੇ ਹੋ ਕਿ ਭੈਣ ਭਾਈ ਦਾ ਪਿਆਰ ਤੁਸੀਂ ਸਾਂਭਦੇ ਹੋ, ਉਹਨੂੰ ਕਿੱਦਾਂ ਅਹ, ਦੇਖਦੇ ਹੋ? ਇੱਧਰ ਦੇਖੋ, ਇੱਧਰ ਦੇਖੋ
ਇਹ ਭਰਾ ਹੈ ਮੇਰਾ ਆਪਣਾ, ਇਹਨੂੰ ਸਾਂਭਣਾ ਕੀ, ਜਦੋਂ ਦਾ ਸਟਾਰਟਿੰਗ ਤੋਂ ਜਦੋਂ ਨੇ ਮੈਂ ਹੋਸ਼ ਸਾਂਭੀ, ਮੈਂ ਉਦੋਂ ਤੋਂ ਹੀ ਸਾਂਭ ਰਹੀ।
ਜੀ।
ਮੈਨੂੰ ਆਪ ਨਹੀਂ ਚੇਤਾ ਮੈਂ ਕਦੋਂ ਤੋਂ ਸਾਂਭ ਰਹੀ।
ਜੀ।
ਛੋਟੀ ਸੀ ਮੈਂ ਕਾਫੀ।
ਕਿੰਨੀ ਦੇਰ ਤੋਂ ਇਹ ਅਹ, ਜਮਾਂਦਰੂ ਏਦਾਂ?
ਹਾਂਜੀ।
ਫਾਦਰ ਸਾਹਿਬ ਕੀ ਕਰਦੇ?
ਨਲਕਿਆਂ ਦਾ ਕੰਮ।
ਤੇ ਹੁਣ ਫਾਦਰ ਸਾਹਿਬ ਕਿੱਥੇ ਨੇ?
ਹੁਣ ਡੈਥ ਹੋ ਚੁੱਕੀ ਹੈ। ਮੈਂ ਫਿਫਥ ਚ ਸੀ, ਇਹ ਉਦੋਂ ਹੋਈ ਸੀ ਜਸਟ ਫਿਫਥ ਚ, ਫੋਰਥ ਦੇ ਐਗਜ਼ਾਮ ਦਿੱਤੇ ਸੀ।
ਸੋ ਘਰ ਦੇ ਹਾਲਾਤ ਫਿਰ ਕਿੱਦਾਂ ਦੇ ਨੇ, ਕਿਉਂਕਿ ਫਾਦਰ ਸਾਹਿਬ ਚਲੇ ਗਏ ਨੇ ਤਾਂ ਉਸ ਤੋਂ ਬਾਅਦ ਬੜੀ ਵੱਡੀ ਪ੍ਰੋਬਲਮ 'ਚ ਖੜੇ ਹੋ ਜਾਂਦੇ, ਕਿਉਂਕਿ ਤੁਹਾਨੂੰ ਸਾਰਾ ਭਾਰ ਮੋਢਿਆਂ ਤੇ ਚੁੱਕਣਾ ਪਿਆ, ਕੀ ਕਹਿਣਾ ਚਾਹੁੰਦੇ?
ਪੈਨਸ਼ਨ ਵੀ ਆਉਂਦੀ ਹੈ, ਕੁਛ ਪੈਨਸ਼ਨ ਤੋਂ ਹੋ ਜਾਂਦਾ, ਕੁਛ ਤਾਈ ਸਾਡੀ।
ਜੀ।
ਤਾਈ ਵੀ ਬਹੁਤ ਸਪੋਰਟ ਕਰਦੇ, ਉਹਨਾਂ ਦਾ ਬੇਟਾ ਵੀ, ਉਹ ਆਪ ਛੋਟਾ ਹਜੇ, ਉਹਨਾਂ ਦੀ ਵੀ ਤਾਊ ਸੀ ਪਹਿਲੇ, ਸਭ ਤੋਂ ਪਹਿਲਾਂ ਸਾਨੂੰ ਤਾਊ ਨੇ ਕੀਤਾ। ਹੁਣ ਦੋ ਕੁ ਸਾਲ ਹੋ ਗਏ ਤਾਊ ਦੀ ਡੈਥ ਹੋ ਗਈ ਹੈ। ਹੁਣ ਜਾ ਕੇ ਥੋੜ੍ਹਾ ਔਖਾ ਹੁੰਦਾ ਏ, ਪਹਿਲੇ ਨਹੀਂ ਬਿਲਕੁਲ ਕਦੀ ਔਖ ਹੋਣ ਦਿੱਤੀ ਤਾਊ ਨੇ ਸਾਨੂੰ। ਉਹਨਾਂ ਨੇ ਕਦੀ ਨਹੀਂ ਸਾਨੂੰ ਮਹਿਸੂਸ ਹੋਣ ਦਿੱਤਾ ਕਿ ਸਾਡੇ ਪਾਪਾ ਹੈ ਨਹੀਂ।
ਸੋ ਪਰਿਵਾਰ ਫਿਰ ਪੂਰੀ ਸਪੋਰਟ ਕਰਦਾ, ਚਾਚੇ ਤਾਏ ਸਾਰੇ ਮਦਦ ਕਰ?
ਨਹੀਂ, ਚਾਚੇ ਤਾਏ ਹੈ ਨਹੀਂ ਕੋਈ ਵੀ, ਸਿਰਫ ਤਾਈ, ਤਾਈ ਦੀ ਫੈਮਿਲੀ।
ਤਾਈ ਕਰਦੀ ਹੈ, ਅੱਛਾ
ਪਹਿਲੇ ਤਾਊ ਕਰਦੇ ਸੀ, ਹੁਣ ਜਦੋਂ ਤਾਊ ਦੀ ਡੈਥ ਹੋਈ, ਹੁਣ ਤਾਈ, ਉਹਨਾਂ ਦੇ ਬੱਚੇ, ਉਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਹੈ, ਹੁਣ ਉਹ ਤੇ ਤਾਈ ਬਸ, ਹੋਰ ਚਾਚੇ ਤਾਏ ਭੂਆ ਫੁੱਫੜ ਕੋਈ ਨਹੀਂ।
ਅੱਛਾ।
ਸਟਾਰਟਿੰਗ ਤੇ ਸਾਰੇ ਹੀ ਨਾਲ, ਹੁਣ ਤੇ ਉਹ ਹੈਗੇ। ਉਹਨਾਂ ਨੂੰ ਇਹ ਲੱਗਦਾ ਕਿ ਜੇ ਉਹ ਸਾਡੇ ਫੋਨ ਵੀ ਨਹੀਂ ਚੁੱਕਦੇ, ਉਹਨਾਂ ਨੂੰ ਇਹ ਲੱਗਦਾ ਸੀ ਉਹਨਾਂ ਨੂੰ ਫੋਨ ਕਰਾਂਗੇ ਨਾ ਤੇ ਪਤਾ ਨਹੀਂ ਆਪਾਂ ਕੀ ਮੰਗ ਲੈਣਾ, ਸਾਡੇ ਪੈਸੇ ਮੰਗ ਲੈਣੇ ਕਿ ਸਾਨੂੰ ਇਹ ਚੀਜ਼ ਦੇ, ਉਹ ਫੋਨ ਚੱਕਣਾ ਹੀ ਬੰਦ।
ਸੋ ਭੈਣ ਜੀ, ਲੱਗਦਾ ਨਹੀਂ ਕਿ ਪਿਆਰ ਹੈ ਜਿਹੜਾ ਪਿਆਰ, ਤੁਸੀਂ ਆਪਣੀ ਉਮਰ ਵੀ ਉਹਨਾਂ ਦੇ ਨਾਲ ਲਗਾਈ ਜਾਂਦੇ, ਆਪਣੇ ਬ੍ਰਦਰ ਦੇ ਨਾਲ, ਭੈਣ ਭਾਈ ਦਾ ਪਿਆਰ ਤੋਂ ਪਤਾ ਲੱਗਦਾ ਹੈ ਕਿ ਵਾਕਈ ਰੱਖੜੀ ਦਾ ਜਿਹੜਾ ਬੰਧਨ ਹੈ ਨਾ, ਉਹ ਬੜਾ ਮਜ਼ਬੂਤ ਹੁੰਦਾ, ਕੀ ਕਹਿਣਾ ਚਾਹੁੰਦੇ?
ਰੱਖੜੀ ਦਾ ਤਾਂ ਉਹ ਤਾਂ ਹੈਗਾ ਹੀ। ਹੁਣ ਅਪ- ਮੇਰੇ ਜਿਹੜੇ ਪਹਿਲੇ ਬ੍ਰਦਰ ਸੀ, ਉਹਨਾਂ ਨੇ ਤਾਂ ਰੱਖੜੀ ਬਣਵਾਉਣੀ ਵੀ ਛੱਡਤੀ।
ਜੀ।
ਅ, ਉਦੋਂ ਮੈਨੂੰ ਫੀਲ ਹੋਇਆ ਕਿ ਪਹਿਲਾਂ ਮੈਂ ਆਪਣੇ ਪੰਜ ਭਰਾਵਾਂ ਨੂੰ ਰੱਖੜੀ ਬੰਨ੍ਹਦੀ ਰਹੀ, ਹੁਣ ਮੈਨੂੰ ਫੀਲ ਹੁੰਦਾ ਹੁਣ ਮੈਂ ਸਿਰਫ ਇਹਨੂੰ ਤੇ ਆਪਣੇ ਸਿਰਫ ਤਾਈ ਦੇ ਬ੍ਰਦਰ ਨੂੰ ਰੱਖੜੀ ਬੰਨ੍ਹਦੀ। ਹੁਣ ਜਾ ਕੇ ਮੈਨੂੰ ਪਤਾ ਲੱਗਦਾ ਕਿ ਯਾਰ ਉਦੋਂ ਮੈਂ ਪੰਜ ਜਣਿਆਂ ਨੂੰ ਬੰਨ੍ਹਦੀ ਸੀ, ਹੁਣ ਮੇਰੇ ਪੰਜਾਂ 'ਚ ਸਿਰਫ ਦੋ ਭਰਾ ਰਹਿ ਗਏ ਬਸ, ਇੱਕ ਮੇਰਾ ਉਹ ਤੇ ਇੱਕ ਆਹ। ਇਹ ਤੇ ਮੇਰਾ ਜਾਨ ਤੋਂ ਵੀ ਪਿਆਰਾ ਮੈਨੂੰ।
ਸੋ ਆਪਣੀ ਜਾਨ ਵੀ ਇਹਨਾਂ ਦੇ ਨਾਲ ਕੁਰਬਾਨ ਕਰ ਦਿੱਤੀ ਹੈ ਕਿ ਸਾਰੀ ਦਿਹਾੜੀ ਮਿਹਨਤ ਕਰਨੀ ਹੈ ਤੇ ਉਹਨੂੰ ਵੀ ਸਾਂਭਣਾ ਤੇ ਕਿਤੇ ਨਾ ਕਿਤੇ ਪੜ੍ਹਾਈ ਵੀ ਕਰਨੀ ਤੁਸੀਂ।
ਪੜ੍ਹਾਈ ਕਰਾਂਗੀ ਤਾਂ ਘਰ ਨੂੰ ਬਾਅਦ 'ਚ ਕੱਲ੍ਹ ਨੂੰ ਜਾ ਕੇ ਕੋਈ ਜੋਬ ਮਿਲੇਗੀ, ਇੱਦਾਂ ਤਾਂ ਮਿਲਦੀ ਨਹੀਂ। ਫਿਰ ਹੀ ਜਾ ਕੇ ਕੁਛ ਸਾਂਭਾਂਗੀ, ਫਿਰ ਹੀ ਕਮਾਵਾਂਗੀ ਤੇ ਘਰ ਦੇਵਾਂਗੀ, ਹਾਲਾਤ ਠੀਕ ਹੋਣਗੇ, ਇੱਦਾਂ ਥੋੜ੍ਹੀ ਹੋਏ ਨੇ।
ਸੋ ਮਾਤਾ ਜੀ ਕੀ ਕਰਦੇ ਫਿਰ?
ਮੰਮਾ ਇੱਦਾਂ ਹੀ ਜਿਵੇਂ ਕੋਈ ਵਿਆਹ ਆ ਗਿਆ, ਸ਼ਾਦੀ, ਵਿਆਹ ਸ਼ਾਦੀ, ਕਿਸੇ ਦੀ ਬਰਥਡੇ, ਕਿਸੇ ਦੀ ਸੱਸ ਨੂੰ ਖਾਣਾ ਵਗੈਰਾ ਬਣਾਉਣ ਦਾ।
ਕਿਤੇ ਕਿਸੇ ਵੇਲੇ ਕੰਮ ਨਹੀਂ ਵੀ ਮਿਲਦਾ, ਫਿਰ ਕਿੱਦਾਂ ਹਾਲਾਤ ਹੁੰਦੇ?
ਫਿਰ ਔਖਾ ਹੋ ਜਾਂਦਾ ਥੋੜ੍ਹਾ ਬਹੁਤਾ, ਮੁਹੱਲੇ ਵਾਲੇ ਵੀ ਸਪੋਰਟ ਕਰ ਦਿੰਦੇ ਆ, ਆਟਾ ਵਗੈਰਾ ਹੋ ਜਾਂਦਾ, ਜਾਂ ਤਾਈ ਟੱਚਵੁੱਡ ਜੇ ਕਈ ਵਾਰੀ ਨਹੀਂ ਵੀ ਹੋਵੇ ਕੁਛ, ਆਪਾਂ ਤਾਈ ਨੂੰ ਵੀ ਕਹਿ ਦਿੰਦੇ ਹਾਂ ਕਿ ਇੱਦਾਂ ਤਾਈ ਵੀ ਕਹਿ ਦਈਏ ਜਾਂ ਉੱਦਾਂ ਵੀ ਨਹੀਂ। ਹੁਣ ਪਿੱਛੇ ਜਿਹੇ ਅੱਧੇ ਮੇਰੀ ਟਵੈਲਵ ਕੰਪਲੀਟ ਹੋਈ ਅਤੇ ਮੈਂ ਫਰੀ ਸੀ, ਫਿਰ ਮੈਂ ਵਿਕਾਸ ਭਈਆ ਨੂੰ ਕਿਹਾ ਸੀ, ਫਿਰ ਉਹਨਾਂ ਨੇ ਹੁਣ ਮੈਨੂੰ ਕੰਪਿਊਟਰ 'ਚ ਜੁਆਇਨ ਕਰਵਾਇਆ। ਉਹ ਵੀ ਮੇਰੇ ਉੱਥੇ ਫਰੀ ਕੰਪਿਊਟਰ ਮੈਂ ਸਿੱਖਦੀ ਪਈ ਹਾਂ ਆਪਣਾ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ? ਸਾਡੇ ਦਰਸ਼ਕ ਦੇਖਦੇ ਪਏ ਨੇ, ਬੜੇ ਦਿਆਲੂ ਨੇ ਦਰਸ਼ਕ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਕਿਉਂਕਿ ਉਹ ਰੱਬ ਰੂਪ ਹੁੰਦੇ ਨੇ ਜਿਹੜੇ ਦਰਸ਼ਕ ਦੇਖਦੇ ਨੇ, ਉਹ ਤੁਹਾਨੂੰ ਦੇਖ ਰਹੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਕੁਛ ਨਹੀਂ, ਮੈਂ ਆਹੀ ਕਹਿਣਾ ਚਾਹੁੰਦੀ, ਜਿਹੜੇ ਰਿਸ਼ਤੇਦਾਰ ਸੋਚਦੇ ਆ ਨਾ ਕਿ ਪਤਾ ਨਹੀਂ ਆਪਾਂ ਉਹਨਾਂ ਨੂੰ ਕਹਿ ਦੇਣਾ ਹਰਿਆ ਨੂੰ ਮਦਦ ਕਰ ਦਿਓ ਪੈਸਿਆਂ ਦੀ, ਜਾਂ ਇੱਦਾਂ ਇੱਕ ਮਦਦ ਨਹੀਂ, ਇੱਕ ਸਿਰਫ ਬੰਦਾ ਹਾਲ ਚਾਲ ਵੀ ਪੁੱਛਣ ਨੂੰ ਕਰ ਸਕਦਾ। ਅਗਲਿਆਂ ਨੂੰ ਵੀ ਆਹ ਨਾ ਹੋਵੇ ਕਿ ਬਈ ਇੱਥੇ ਹੁਣ ਉਹਨਾਂ ਦੇ ਸਕਿਆਂ ਦੀ ਡੈਥ ਹੋ ਗਈ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ ਨਹੀਂ। ਉਹਨਾਂ ਦੇ ਮਨ 'ਚ ਗਲਤਫਹਿਮੀ ਕਿ ਅਸੀਂ ਉਹਨਾਂ ਨੂੰ ਪੁੱਛਾਂਗੇ ਨਹੀਂ ਕਿ ਜਾਂ ਉਹਨਾਂ ਨੂੰ ਆਪਾਂ ਉਹਨਾਂ ਕੋਲ ਲਵਾਂਗੇ, ਸਗੋਂ ਉਹਨਾਂ ਨੂੰ ਦੇਵਾਂਗੇ ਵੀ। ਜੇ ਆਪਾਂ ਲਵਾਂਗੇ ਤਾਂ ਆਪਾਂ ਦੇਣਾ ਵੀ ਸਿੱਖਿਆ ਹੈ ਉਹਨਾਂ ਨੂੰ। ਉਹਨਾਂ ਨੂੰ ਮਨ 'ਚ ਆਹੀ ਡਾਊਟ ਰਹਿੰਦੇ ਆ ਹਰ ਇੱਕ ਦੇ।
ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ? ਕੀ ਤੁਹਾਡਾ ਟੀਚਾ ਅੱਗੇ ਦਾ? ਕਿ ਬ੍ਰਦਰ ਦੀ ਤੁਸੀਂ ਸੇਵਾ ਕਰਦੇ ਪਏ ਹੋ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪ੍ਰਮਾਤਮਾ ਤੁਹਾਡੇ ਨਾਲ ਹੈ? ਤੁਸੀਂ ਬ੍ਰਦਰ ਦੀ ਸੇਵਾ ਕਰਦੇ ਹੋ, ਪ੍ਰਮਾਤਮਾ ਵੀ ਤੁਹਾਡੀ ਕਿਤੇ ਸੁਣੇਗਾ। ਤੁਸੀਂ ਕੀ ਕ- ਕਰਨਾ ਚਾਹੁੰਦੇ?
ਮੈਂ ਫਿਲਹਾਲ ਆਪਣੀ ਟਿਊਸ਼ਨ ਟੀਚਰ ਆ, ਟੱਚਵੁੱਡ, ਉਹ ਵੀ ਮੈਨੂੰ ਪੜ੍ਹਾ ਰਿਹਾ ਬਿਨਾਂ ਇੱਦਾਂ ਹੀ ਪੈਸਿਆਂ ਤੋਂ। ਉਹ ਮੈਨੂੰ ਗੌਰਮੈਂਟ ਜੋਬ ਦੀ ਤਿਆਰੀ ਕਰਵਾ ਰਿਹਾ ਐਜ਼ ਅ ਟੈਂਥ ਬੇਸ 'ਤੇ।
ਜੀ।
ਫਿਲਹਾਲ ਮੈਂ ਉਹ ਤਿਆਰੀ ਕਰਨ ਦੀ ਉਹਨਾਂ ਕੋਲ। ਫਿਰ ਉਹਨਾਂ ਨੇ ਅਬ ਮੈਨੂੰ ਕਿਹਾ ਹੈ ਕਿ ਜਦੋਂ ਐਗਜ਼ਾਮ ਦੇ ਫੋਰਮ ਆਉਣਗੇ ਮੈਂ ਫਿਲ ਕਰਵਾਵਾਂਗੀ, ਨਾਲ ਤੇਰੇ ਖੁਦ ਜਾਵਾਂਗੀ ਐਗਜ਼ਾਮ ਦਿਵਾਉਣ, ਜੇ ਜੋ ਵੀ ਹੋਏਗਾ ਮੈਂ ਤੈਨੂੰ ਨਾਲ ਨਾਲ ਸਭ ਸਪੋਰਟ ਕਰਾਂਗੀ।
ਸੋ ਲੱਗਦਾ ਨਹੀਂ ਫਿਰ ਕਿਤੇ ਭਰਾ ਦਾ ਜਿਹੜਾ ਪਿਆਰ ਹੈ, ਮਿਹਨਤ ਉਹਦੀ ਕਿਤੇ ਰੰਗ ਲੈ ਆਏ, ਕਿਤੇ ਤੁਹਾਡੇ ਵੀ ਦੇਣ ਜਿਹੜੇ ਸੌਖੇ ਹੋ ਜਾਣਗੇ?
ਉਹ ਤਾਂ ਹੈਗਾ, ਫਿਰ ਜੇ ਮਿਹਨਤ ਕਰਾਂਗੇ ਤੇ ਜੇ ਸੌਖੇ ਹੋਣਗੇ ਫਿਰ ਤਾਂ ਵਧੀਆ ਲੱਗੇਗਾ ਕਿ ਬਈ ਮਿਹਨਤ ਕਰਕੇ ਸੌਖੇ ਹੋਏ ਆ, ਐਵੇਂ ਥੋੜ੍ਹੀ ਕੋਈ ਸੌਖਾ ਹੋਇਆ। ਕੀਤਾ ਹੈ ਤੇ ਫਿਰ ਜਾ ਕੇ ਫਲ ਮਿਲਿਆ ਹੈ।
ਸੋ ਭਰਾ ਫਿਰ ਕਿਹਦੀ ਫੈਨ ਹੈ, ਕਿਹਦਾ ਭਰਾ ਕਿਹਦਾ ਫੈਨ ਹੈ, ਫਿਰ ਉਹ ਵੀ ਦੱਸੋ।
John Cena.
ਕਿਹਦਾ ਫੈਨ ਹੈ?
John Cena.
ਮਿਲੇ ਕਦੀ ਉਹਨੂੰ?
ਨਹੀਂ, ਕਦੀ ਨਹੀਂ।
ਹੋਰ ਕਿਹਦਾ ਫੈਨ ਜੇ?
Rohit Sharma.
Rohit Sharma. ਕੀ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ ਤੁਸੀਂ?
ਨਹੀਂ ਨਾ ਕਰਨਾ।
ਕਦੇ ਕੋਈ ਫੋਨ ਤੇ ਗੱਲ ਹੋਈ, ਕਦੇ ਕੋਈ ਮੈਸੇਜ ਦਿੱਤਾ ਉਹਨਾਂ ਨੂੰ?
ਕਦੀ ਨਹੀਂ, ਕਦੀ ਨਹੀਂ, ਕਦੀ ਨਹੀਂ।
ਨੰਬਰ ਮਿਲਿਆ ਤੁਹਾਨੂੰ? ਮਿਲਣਾ ਚਾਹੁੰਦੇ ਹੋ ਤੁਸੀਂ?
ਹਾਂ, ਨਹੀਂ ਨਾ ਕਰਨਾ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ ਮਿਲ ਕੇ?
ਆਟੋਗ੍ਰਾਫ ਨਾ ਕਰਨਾ।
ਹੋਰ?
ਆਟੋਗ੍ਰਾਫ ਲੈਣਾ ਉਹਨੇ।
ਹੋਰ?
ਆਟੋਗ੍ਰਾਫ।
ਆਟੋਗ੍ਰਾਫ ਲੈਣਾ,
ਆਟੋਗ੍ਰਾਫ ਲੈਣਾ।
ਫੋਟੋ।
ਫੋਟੋ ਕਰਾਉਣੀ ਹੈ।
ਤਾਂ ਜੇ ਤੁਹਾਡੇ ਤੁਹਾਨੂੰ ਮਿਲਣ ਆਏਗਾ ਜਾਂ ਤੁਸੀਂ ਉੱਥੇ ਤੁਹਾਨੂੰ ਬੁਲਾਣਗੇ ਤੇ ਕੀ ਫਿਰ ਅਹ, ਕਹੋਗੇ ਉਹਨਾਂ ਨੂੰ ਤੁਸੀਂ?
ਖੁਸ਼ੀ ਹੋਏਗੀ?
ਹਾਂ, ਮੈਨੂੰ ਅੱਡ ਗਈ ਹੈ।
ਮੈਨੂੰ ਬਹੁਤ ਖੁਸ਼ੀ ਹੋਏਗੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ John Cena ਦੇ ਫੈਨ ਨੇ ਤੇ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਤੇ ਨਾਲ ਦੀ ਨਾਲ Rohit Sharma ਦੇ ਵੀ ਬੜੇ ਵੱਡੇ ਫੈਨ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ Rohit Sharma ਤੇ John Cena ਤੱਕ ਜਿਹੜੀ ਹੈ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਉਹ ਵੀ ਕਿਤੇ ਆਣ ਕੇ ਇਸ ਬੱਚੇ ਨੂੰ ਆਪਣਾ ਆਸ਼ੀਰਵਾਦ ਦੇ ਦੇਣ। ਆਪਾਂ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਇੱਥੇ ਸਮਾਜ ਸੇਵੀ ਵੀ ਪਹੁੰਚੇ ਨੇ, ਬੜੀ ਸੇਵਾ ਕਰਦੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਉਹਨਾਂ ਦਾ, ਪਹਿਲਾਂ ਮਾਤਾ ਜੀ ਨਾਲ ਗੱਲ ਕਰਾਂਗੇ। ਸੋ ਨਮਸਕਾਰ ਜੀ, ਕੀ ਨਾਮ ਜੀ?
ਪੂਨਮ।
ਪੂਨਮ ਜੀ, ਕਿੱਦਾਂ ਘਰ ਦੇ ਹਾਲਾਤ ਨੇ ਫਿਰ? ਅਹ, ਸਾਰਾ ਦਿਨ ਤੁਸੀਂ ਕੰਮ ਵੀ ਕਰਨ ਜਾਣਾ ਹੈ, ਤਾਂ ਅਹ, ਭੈਣ ਹੈ ਉਹ ਆਪਣੇ ਭਾਈ ਨੂੰ ਸਾਂਭਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਭਾਜੀ, ਹੁਣ ਸਿਰ ਤੇ ਪਈ ਹੈ, ਉਹ ਤੇ ਮੈਨੂੰ ਕੱਟਣੇ ਪੈਣੀ ਹੈ।
ਜੀ।
ਬਾਕੀ ਮੈਂ ਜਦੋਂ ਕੰਮ ਕੁਮ ਕਰਨ ਜਾਂਦੀ ਹਾਂ, ਇੰਨਾ ਕੁ ਸਿਦਕ ਵਾਲਾ ਹੈ, ਇੰਨੇ ਕੁਛ ਨਹੀਂ ਮੰਗਣਾ। ਜਿੱਥੇ ਇਹਨੂੰ ਅਸੀਂ ਪਾ ਕੇ ਜਾਵਾਂਗੇ ਲੋਕ ਕਰਕੇ ਇਹਨੇ ਉੱਥੇ ਪਿਆ ਰਹਿਣਾ। ਆਵਾਂਗੇ ਤੇ ਇਹਨੇ ਪਾਣੀ ਪੂਣੀ ਪੀਣਾ, ਨਹੀਂ ਤੇ ਇਹਨੇ ਮੰਗਣਾ ਹੀ ਨਹੀਂ ਹੈ। ਬਾਕੀ ਆਂਢ ਗੁਆਂਢ ਮੈਂ ਕਹਿ ਜਾਂਦੀ ਹਾਂ ਸਾਰਿਆਂ ਨੂੰ ਵੀ ਇੱਕ ਚਾਬੀ ਤੁਸੀਂ ਲਵੋ, ਇੱਕ ਮੇਰੇ ਕੋਲ ਹੈ। ਜੇ ਤੁਹਾਨੂੰ ਲੱਗੇ ਵੀ ਇਹ ਤੰਗ ਹੈ, ਰੋਂਦਾ ਪਿਆ, ਇਹਨੂੰ ਬੂਹਾ ਖੋਲ੍ਹ ਕੇ ਚੈੱਕ ਕਰ ਲਿਓ। ਜਦੋਂ ਤੱਕ ਕੁੜੀ ਕਿਤੇ ਪੜ੍ਹਨ ਪੁੜ੍ਹਨ ਜਾਂਦੀ ਹੈ ਉਦੋਂ ਤੱਕ ਤਾਂ ਉਹ ਦੇਖ ਲੈਂਦੇ ਆ, ਉਸ ਤੋਂ ਬਾਅਦ ਇਹੀ ਸਾਂਭਦੀ ਆ ਆ ਕੇ ਇਹਨੂੰ ਸਕੂਲੋਂ ਵੀ ਤੇ ਟਿਊਸ਼ਨ ਤੋਂ ਵੀ।
ਸੋ ਬੱਚਾ ਹੈ, ਭੈਣ ਉਹਦੀ ਹੈ, ਉਹਨੂੰ ਸਾਂਭਦੀ ਹੈ, ਤੁਹਾਡੇ ਵੀ ਹੁੰਦਾ ਹੈ ਕਿਸੇ ਦੁੱਖ ਤੇ ਹੁੰਦਾ ਹੀ ਹੈ, ਪਰ ਬੜੇ ਵੱਡੇ ਸਟਾਰ ਨੂੰ ਮਿਲਣਾ ਚਾਹੁੰਦੇ ਨੇ। ਪਰਮਾਤਮਾ ਕਿਰਪਾ ਕਰੇ ਕਿ ਉੱਥੋਂ ਤੱਕ ਜਿਹੜੀ ਵੀਡੀਓ ਪਹੁੰਚੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਕਿਉਂਕਿ ਉਹ John Cena ਤੇ Rohit Sharma ਜੀ ਨੂੰ ਮਿਲਣਾ ਚਾਹੁੰਦੇ, ਸਿਰਫ ਤੇ ਸਿਰਫ ਇੱਕ ਆਸ ਆ ਕਿ ਆਟੋਗ੍ਰਾਫ ਲੈਣਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਮੈਂ ਤੇ ਭਾਜੀ ਇਹੀ ਕਹਿਣਾ ਚਾਹੁੰਦੀ ਹਾਂ, ਮੈਨੂੰ ਕੁਛ ਨਹੀਂ ਚਾਹੀਦਾ, ਇੱਕ ਵਾਰੀ ਮੇਰੇ ਬੱਚੇ ਨੂੰ ਆ ਕੇ ਮਿਲ ਲਓ, ਉਹਦੇ ਦਿਲ ਦੀ ਤਮੰਨਾ ਪੂਰੀ ਹੋ ਜੇ। ਉਹ ਇਹੀ ਕਹਿੰਦਾ ਵੀ ਮੈਂ Rohit Sharma ਤੇ John Cena ਨੂੰ ਮਿਲਣਾ, ਆਟੋਗ੍ਰਾਫ ਲੈਣਾ, ਇੱਕ ਫੋਟੋ ਖਿਚਾਉਣੀ ਹੈ।
ਜੌਨ ਸੀਨਾ।
ਚਲੋ ਸ਼ਾਇਦ ਉਹਨਾਂ ਦੇ ਮਿਲਣ ਨਾਲ ਇਹਨੂੰ ਕੋਈ ਹਲਚਲ ਹੋਏਗੀ, ਸ਼ਾਇਦ ਇਹਦੇ ਦਿਲ ਦੀ ਭੜਾਸ ਨਿਕਲੇ। ਮੈਂ ਤੇ ਕਹਿੰਦੀ ਹਾਂ ਰੱਬ ਕਰੇ ਉਹ ਐਸਾ ਆਸ਼ੀਰਵਾਦ ਇਹਨੂੰ ਦੇ ਕੇ ਜਾਣ ਕਿ ਆਪਣੇ ਪੈਰਾਂ 'ਚ ਖੜਾ ਹੋਏ।
ਸੋ ਗੱਲਬਾਤ ਕੀਤੀ ਹੈ ਜੀ, ਹੋਰ ਕੁਝ ਨਹੀਂ ਮੰਗਦੇ, ਸਿਰਫ ਤਾਂ ਸਿਰਫ ਕਹਿੰਦੇ ਨੇ ਕਿ ਸਾਡੇ ਬੱਚੇ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੋ ਜੇ। ਬੱਚਾ ਏ ਜਮਾਂਦਰੋਂ ਹੀ ਏਦਾਂ ਏ, ਪਰ ਬੜਾ ਪਿਆਰ ਕਰਦਾ ਆਪਣੀ ਭੈਣ ਨੂੰ ਵੀ, ਤੇ ਭੈਣ ਨੇ ਵੀ ਸਾਰੀ ਜਿਹੜੀ ਏ ਮਿਹਨਤ ਉਹਦੇ ਉੱਤੇ ਲਾ ਦਿੱਤੀ ਏ। ਸੋ ਵੀਡੀਓ ਜਿਹੜੀ ਏ John Cena ਤੇ Rohit Sharma ਤੱਕ ਪਹੁੰਚਣੀ ਚਾਹੀਦੀ ਏ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਮਿਲ ਜੇ। ਮਾਤਾ ਜੀ ਨੇ ਕਿਹਾ ਤਾਂ ਕੀ ਪਤਾ ਏ ਬੱਚੇ ਸਾਡੇ ਤੇ ਵੀ ਕਿਰਪਾ ਹੋ ਜੇ। ਸੋ ਵੀਡੀਓ ਉੱਥੋਂ ਤੱਕ ਪਹੁੰਚਣੀ ਚਾਹੀਦੀ ਹੈ। ਸਮਾਜ ਸੇਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਓਕੇ।
ਸੋ ਸਮਾਜ ਸੇਵੀ ਨੇ, ਬੜੀ ਮਿਹਨਤ ਕਰਦੇ ਨੇ ਤਾਂ ਸੇਵਾ ਵੀ ਕਰਦੇ ਨੇ, ਲੋਕਾਂ ਦੀਆਂ ਅਸੀਸਾਂ ਵੀ ਲੈਂਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ, ਵਿਕਾਸ ਮਹਿਤਾ ਜੀ ਨੇ ਰੋਜ਼ ਸ਼ਾਮ ਨੂੰ ਜਿਹੜਾ ਏ ਉਹ ਲੋਕਾਂ ਦੀ ਮਦਦ ਵਾਸਤੇ ਆਪਣਾ ਉੱਥੇ ਇੱਕ ਸਟਾਲ ਲਗਾਉਂਦੇ ਨੇ, ਤਾਂ ਕਾਫੀ ਲੋਕ ਜਿਹੜੇ ਨੇ ਉਹਨਾਂ ਕੋਲੋਂ ਮਦਦ ਲੈ ਕੇ ਜਾਂਦੇ ਨੇ ਤੇ ਨਾਲ ਦੀ ਨਾਲ ਅਸੀਸਾਂ ਦੇ ਕੇ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਭਾਈ ਨਮਸਕਾਰ ਜੀ। ਵਿਕਾਸ ਮਹਿਤਾ।
ਵਿਕਾਸ ਜੀ, ਕਿੱਦਾਂ ਦੇਖਦੇ ਹੋ ਕਿ ਇਹ ਬੱਚਾ ਜਿਹੜਾ ਹੈ ਸ਼ੁਰੂ ਤੋਂ ਏਦਾਂ ਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਹਾਂਜੀ ਹਾਂਜੀ ਇਹ ਰੱਬ ਦਾ ਬੰਦਾ ਹੈ ਜੀ।
ਜੀ।
ਇਹ ਇਹ ਜੋ ਇੱਕੋ ਗੋਡ ਗਿਫਟ ਹੈਗਾ ਨਾ, ਉਹ ਮੈਨੂੰ ਲੱਗਦਾ ਪੂਰੇ ਬਟਾਲੇ ਸ਼ਹਿਰ 'ਚ ਨਹੀਂ ਕਿਸੇ ਕੋਲ।
ਜੀ,
ਇਹ ਆਪਣੇ ਆਪ 'ਚ ਸਟਾਰ ਹੈ ਜੀ ਇੱਕ।
ਜੀ ਜੀ ਜੀ
ਜੋ ਇੱਕੋ ਹੁਨਰ ਆ, ਨਾ ਤਾਂ ਕੋਈ ਸਿੱਖ ਸਕਦਾ ਹੈ, ਨਾ ਕਿਸੇ ਕੋਲ ਹੋਣਾ।
ਜੀ। ਜੀ
ਜਿਹੜਾ ਬਿਨਾਂ ਦੇਖਿਆ ਟਾਈਮ ਦੱਸ ਦੇ, ਉਹ ਹੈਰਾਨ ਕਰਨ ਵਾਲੀ ਗੱਲ ਹੈ।
ਜੀ ਜੀ
ਬਿਨਾਂ ਕੈਲਕੂਲੇਟਰ ਤੋਂ ਕੈਲਕੂਲੇਸ਼ਨ ਲਾ ਦਿੰਦਾ।
ਜੀ ਜੀ ਜੀ
ਇਹ ਇੱਕ ਸਟਾਰ ਹੈ। ਇਹ ਰੱਬ ਦਾ ਬੰਦਾ ਜੀ। ਜਦੋਂ ਵੀ ਉਹ ਹੱਸ ਕੇ ਮਿਲਦਾ, ਹੱਸ ਕੇ ਗੱਲਾਂ ਕਰਦਾ ਸਾਡੇ ਨਾਲ।
ਜੀ
ਜਿਹੜਾ ਭੈਣ ਭਰਾ ਦਾ ਪ- ਪਿਆਰ ਹੈ, ਇਹ ਇਹ ਪਵਿੱਤਰ ਪਿਆਰ ਹੈ।
ਜੀ ਜੀ
ਤੁਸੀਂ ਸੁਣਿਆ ਹੋਊਗਾ ਹਰ ਵਾਰੀ ਕਿ ਭੈਣ ਭਰਾ ਭਰਾ ਦਾ ਪਿਆਰ ਬੜਾ ਪਵਿੱਤਰ ਹੁੰਦਾ, ਪਰ ਇਹਨਾਂ ਨੂੰ ਵੇਖ ਕੇ ਪਤਾ ਲੱਗਦਾ ਕਿ ਅਸਲ 'ਚ ਇਹ ਗੱਲ ਸੱਚੀ ਹੈ ਕਿ ਭੈਣ ਭਰਾ ਦਾ ਪਿਆਰ ਪਵਿੱਤਰ ਹੈ ਤੇ ਸਾਫ਼ ਜਿਹਾ ਰਿਸ਼ਤਾ ਇਹਦੇ, ਬਹੁਤ ਪਿਆਰਾ ਰਿਸ਼ਤਾ ਇਹਨਾਂ ਦਾ।
ਜੀ, ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਜਿਨ੍ਹਾਂ ਦੇ ਫੈਨ ਆ, ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ?
ਹਾਂ, ਇਹ Rohit Sharma ਜਿਹੜਾ ਇਹ ਆਪਣੇ ਇੰਡੀਆ ਟੀਮ ਦੇ ਕੈਪਟਨ, ਤੁਸੀਂ ਉਹਨਾਂ ਤੱਕ ਵੀਡੀਓ ਜ਼ਰੂਰ ਟੈਗ ਕਰਿਓ, ਜਿੱਥੇ ਹੋਰ ਵੀਡੀਓ ਟੈਗ ਕਰ ਦਿੰਦੇ ਹੋ।
ਜੀ, ਜੀ ਜੀ।
ਜਿਨ੍ਹਾਂ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚਦੀ ਹੋਊਗੀ, ਟੈਗ ਕਰਿਓ, ਇਸ ਬੱਚੇ ਦੀ ਖੁਸ਼ੀ ਲਈ ਕਰਿਓ।
ਜੀ।
ਮਿਲਣਾ ਤੇ ਚਲੋ ਫੇਰ ਥੋੜਾ ਦੂਰ ਦੀ ਗੱਲ ਹੋ ਜਾਊਗੀ, ਕਿਤੇ ਨਾ ਕਿਤੇ ਸ਼ਾਇਦ ਇਹਦੇ ਨਾਲ ਗੱਲ ਹੋ ਜੇ।
ਜੀ।
ਸ਼ਾਇਦ ਪਤਾ ਨਹੀਂ ਕੀ ਇਹਦੇ ਮਨ 'ਚ ਇੱਕੋ ਹੀ ਗੱਲ ਕਰਦਾ ਹੈ ਕਿ John Cena ਨੂੰ ਮਿਲਣਾ ਤੇ Rohit Sharma ਨੂੰ ਮਿਲਣਾ, ਉਹਨਾਂ ਦਾ ਆਟੋਗ੍ਰਾਫ ਲੈਣਾ।
ਜੀ।
ਪਤਾ ਨਹੀਂ ਕੀ ਇਹਦੇ ਮਨ ਦੀ ਤਮੰਨਾ ਹੈ, ਜੇ ਪੂਰੀ ਹੋ ਜਾਏਗੀ ਤੇ ਸ਼ਾਇਦ ਉਹਨੂੰ ਖੁਸ਼ੀ ਹੋਊਗੀ। ਮੈਂ ਇਹੀ ਚਾਹੁੰਦਾ ਜੇ ਉਹ ਕਿਤੇ ਸ਼ਾਇਦ ਵੀਡੀਓ ਵੇਖਣ ਤੇ ਪਲੀਜ਼ ਇਹਨੂੰ ਜਿੱਦਾਂ ਵੀ ਕੰਟੈਕਟ ਕਰਨ ਇਸ ਬੱਚੇ ਨਾਲ ਤੇ ਇਹਨੂੰ ਮਿਲਣ, ਜਿੰਨੀ ਕੁ ਇਹਨੂੰ ਖੁਸ਼ੀ ਦਿੱਤੀ ਜਾਣੀ ਚਾਹੀਦੀ ਹੈ ਦਿੱਤੀ ਜਾਏ, ਕਿਉਂਕਿ ਇਹ ਰੱਬ ਦੀ ਪਤਾ ਨਹੀਂ ਕੀ ਮਾਰ ਹੈ ਤੇ ਇਹ ਵਿਚਾਰਾ ਜੋ ਨੋਰਮਲ ਜ਼ਿੰਦਗੀ ਆਪਾਂ ਜੀ ਸਕਦੇ ਹਾਂ, ਸ਼ਾਇਦ ਇਹ ਨਹੀਂ ਜੀ ਸਕਦਾ।
ਜੀ।
ਜੇ ਜੇ ਆਪਾਂ ਇਹਨੂੰ ਕੁਛ ਖੁਸ਼ੀ ਦੇ ਸਕਦੇ ਹਾਂ ਤੇ ਸਾਨੂੰ ਦੇਣੀ ਚਾਹੀਦੀ।
ਜੀ। ਸੋ ਗੱਲਬਾਤ ਕੀਤੀ ਹੈ ਜੀ ਸਮਾਜ ਸੇਵੀ ਨੇ, ਉਹਨਾਂ ਨੇ ਵੀ ਇੰਨੀ ਗੱਲ ਕਹੀ ਕਿ ਵੀਡੀਓ ਜਰੀਏ ਰੋਹਿਤ ਤੱਕ ਤਾਂ ਜਿਹੜੇ John Cena ਨੇ ਉੱਥੋਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਪਤਾ ਨਹੀਂ ਉਹਨਾਂ ਦੇ ਆਸ਼ੀਰਵਾਦ ਨਾਲ ਬੱਚੇ ਦੇ ਵਿੱਚ ਮਨ ਦੇ ਵਿੱਚ ਪਤਾ ਨਹੀਂ ਕੀ ਆਣਾ, ਕਿਉਂਕਿ ਚੱਲ ਫਿਰ ਨਹੀਂ ਸਕਦਾ, ਸਿਰਫ ਤੇ ਸਿਰਫ ਇੱਕ ਮਿਲਣ ਦੀ ਚਾਹਤ ਹੈ, ਆਟੋਗ੍ਰਾਫ ਲੈਣ ਦੀ ਚਾਹਤ ਹੈ ਤੇ ਉਹਨਾਂ ਨੂੰ ਮਿਲਣ ਦੀ ਚਾਹਤ ਹੈ। ਸੋ ਵੀਡੀਓ ਜਰੀਏ ਉੱਥੋਂ ਤੱਕ ਜ਼ਰੂਰ ਪਹੁੰਚਾ ਦਿਓ, ਲਾਈਕ ਅਤੇ ਸ਼ੇਅਰ ਦੱਬ ਕੇ ਕਰਿਓ ਕਿ ਵੀਡੀਓ ਜਰੀਏ ਉਹਨਾਂ ਤੱਕ ਜਰੀਏ ਪਹੁੰਚਣੀ ਚਾਹੀਦੀ ਹੈ ਤਾਂ ਇਸ ਬੱਚੇ ਨੂੰ ਜਿਹੜਾ ਹੈ ਆਟੋਗ੍ਰਾਫ ਵੀ ਮਿਲੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।